ਸਤਿ ਸ਼੍ਰੀ ਅਕਾਲ ਜੀ ਜੈ ਸ਼੍ਰੀ ਰਾਮ ਅੱਜ ਨਾ ਸਾਡੇ ਧਾਰੀਵਾਲ ਦੇ ਵਿੱਚ ਅਸੀਂ ਸਵੱਛਤਾ ਅਭਿਆਨ ਚਲਾ ਰਹੇ ਹਾਂ 15ਵਾਂ ਜਿਹੜਾ 15 ਦਿਨ ਚੱਲੇਗਾ 15 ਅਕਤੂਬਰ ਤੋਂ ਲੈ ਕੇ 15 ਸਤੰਬਰ ਤੋਂ ਲੈ ਕੇ 2 ਅਕਤੂਬਰ ਤੱਕ ਸਾਡੇ ਧਾਰੀਵਾਲ ਦੇ ਵਿੱਚ ਸਵੱਛਾਈ ਅਭਿਆਨ ਚੱਲ ਰਿਹਾ ਤਾਂ ਕਿ ਅਸੀਂ ਬੱਚਿਆਂ ਨੂੰ ਸਕੂਲਾਂ ਚ ਕਾਲਜਾਂ ਦੇ ਜਾ ਜਾ ਕੇ ਅਵੇਅਰ ਕਰਦੇ ਪੀ ਆਂ ਵੀ ਆਪਣਾ ਸ਼ਹਿਰ ਆਪਣਾ ਘਰ ਇਲਾਕਾ ਸਾਫ਼ ਸੁਥਰਾ ਰੱਖੀਏ ਤੇ ਇਸੇ ਬਾਬਤ ਅੱਜ ਅਸੀਂ ਸ਼ਹਿਰ ਦੇ ਵਿੱਚ ਛੋਟੀ ਜੀ ਬੱਚਿਆਂ ਦੇ ਨਾਲ ਰਲ ਕੇ ਇੱਕ ਰੈਲੀ ਕੱਢੀ ਆ ਤਾਂ ਕਿ ਲੋਕਾਂ ਨੂੰ ਜਾਗਰੂਤ ਕੀਤਾ ਜਾਏ ਵੀ ਅਸੀਂ ਆਪਣਾ ਆਲਾ ਦਵਾਲਾ ਤੇ ਸਾਫ਼ ਸੁਥਰਾ ਰੱਖੀਏ ਸਾਰਿਆਂ ਨੂੰ ਇਹੋ ਹੀ ਅਪੀਲ ਕੀਤੀ ਆ ਵੀ ਹਰ ਘਰ ਤੇ ਹਰ ਦੁਕਾਨਦਾਰ ਇੱਕ ਦੋ ਦੋ ਡਸਪਿਨ ਜਰੂਰ ਲਾਏ ਇੱਕ ਗਿੱਲਾ ਤੇ ਇੱਕ ਸੁੱਕਾ ਮੈਂ ਸਾਰਿਆਂ ਦੇ ਅੱਗੇ ਅਜੇ ਨਗਰ ਕੌਂਸਲ ਪ੍ਰਧਾਨ ਸਾਰਿਆਂ ਦੇ ਕੋਲ ਅਪੀਲ ਕਰਨਾ ਵੀ ਤੁਸੀਂ ਸਾਡਾ ਧਾਰੀਵਾਲ ਸ਼ਹਿਰ ਦਾ ਸਾਥ ਦਿਓ ਸਾਰੇ ਪਬਲਿਕ ਰਲ ਕੇ ਅਸੀਂ ਆਪਣਾ ਸ਼ਹਿਰ ਨੂੰ ਸੁੰਦਰ ਤੇ ਵਧੀਆ ਤੇ ਗ੍ਰੀਨ ਬਣਾਈਏ ਪੋਦੇ ਵੀ ਲਗਾਈਏ ਤੇ ਸਾਫ਼ ਸੁਥਰਾ ਰੱਖੀਏ ਦੋ 10 ਥਬੀਨ ਹਰ ਦੁਕਾਨਦਾਰ ਤੇ ਹਰ ਘਰ ਵਾਲਾ ਜਰੂਰ ਲਾਓ ਜੇ ਇੱਕ ਜਿੱ ਗਿੱਲਾ ਤੇ ਇੱਕ ਜਿੱ ਸੁੱਕਾ ਗੁੜਾ ਜਰੂਰ ਪਾਓ ਮੇਰਾ ਕੀ ਨਾਮ ਹੈ ਆਪਣਾ ਰੈਡੀਕਟੀਟਰ ਮੇਰਾ ਨਾਮ ਅਰਵਿੰਦਰ ਸਿੰਘ ਪ੍ਰੋਗਰਾਮ ਕੋਆਰਡੀਨੇਟਰ ਸਵਸ਼ਟ ਭਾਰਤ ਮਿਸ਼ਨ ਅਰਬਨ ਅੱਜ ਜੋ ਅਸੀਂ ਰੈਲੀ ਕੱਢੀ ਆ ਸਵਸ਼ਥਾਈ ਸੇਵਾ ਤਹਿਤ ਜੋ ਕਿ 15 ਸਤੰਬਰ ਤੋਂ 2 ਅਕਤੂਬਰ ਤੱਕ ਇਹ ਕਬਿਹਾਨ ਚਲਾਇਆ ਜਾ ਰਿਹਾ ਹੈ ਜਿਸ ਦੇ ਤਹਿਤ ਵੱਖ-ਵੱਖ ਸਕੂਲਾਂ ਕਾਰਜਾਂ ਦੇ ਵਿੱਚ ਬੱਚਿਆਂ ਨੂੰ ਮਿਲ ਕੇ ਰੈਲੀ ਕੱਢੀ ਜਾ ਰਹੀ ਆ ਸਫਾਈ ਤੇ ਕਰਾਈ ਜਾ ਰਹੀ ਆ ਪਲਾਸਟਿਕ ਪਿਕਿੰਗ ਡਰਾਈਵ ਕਰਾਈ ਜਾ ਰਹੀ ਆ ਇਸ ਤਰ੍ਹਾਂ ਸੀ ਵੱਖ-ਵੱਖ ਸਕੂਲਾਂ ਵਿੱਚ 15 ਸਤੰਬਰ ਤੋਂ ਲੈ ਕੇ 2 ਅਕਤੂਬਰ ਤੱਕ ਅਸੀਂ ਇਹ ਉਤਸਵ ਮਨਾਵਾਂਗੇ ਜੀ ਤਾਂ ਕਿ ਸਕੂਲਾਂ ਤੋਂ ਕਾਰਜਕਾਰੀ ਕੱਢੀ ਗਈ ਬੱਚਿਆਂ ਨੂੰ ਕਿਰਸਾ ਜੀ 15 ਰਾਂ ਦਿਨ ਸਵੱਛਤਾ ਅਭਿਆਨ ਦੀ ਰੈਲੀ ਜੋ ਹੈ ਉਹ ਹਿੰਦੂ ਕੰਨਿਆ ਮਹਾਵਿਦਿਆਲਿਆ ਕਾਲਜ ਦਾ ਰਿਵਲਵਲੋਂ ਕੱਢੀ ਜਾ ਰਹੀ ਹੈ ਜੋ ਕਿ ਨਗਰ ਕੌਂਸਲ ਸਾਡੇ ਹੈੱਡ ਸਰ ਪ੍ਰੈਜ਼ੀਡੈਂਟ ਸਰ ਦੇ ਨਾਲ ਰਲ ਕੇ ਅਸੀਂ ਕੱਢ ਰਹੇ ਆ ਜਿਹਦੇ ਵਿੱਚ ਅਸੀਂ ਪੂਰੇ ਸ਼ਹਿਰ ਧਾਰੀਵਾਲ ਦੇ ਵਿੱਚ ਆਪਣੀ ਸਵੱਛਤਾ ਨੂੰ ਅੱਗੇ ਵਧਾਉਣ ਦੇ ਲਈ ਅਸੀਂ ਧਾਰੀਵਾਲ ਨੂੰ ਕਿਦਾਂ ਸਾਫ਼ ਅਤੇ ਸੁਥਰਾ ਰੱਖਣਾ ਹੈ ਉਹਦੇ ਬਾਰੇ ਵਿੱਚ ਆਪਣੇ ਬੱਚਿਆਂ ਦੇ ਨਾਲ ਰਲ ਕੇ ਪੂਰੇ ਸ਼ਹਿਰ ਨੂੰ ਵੀ ਜਾਗਰੂਕ ਕਰ ਰਹੇ ਹਾਂ ਨਾਲ ਦੀ ਨਾਲ ਸਾਡੇ ਪੂਰੇ ਸਟਾਫ ਮੈਂਬਰ ਔਰ ਸਾਡੇ ਪ੍ਰੈਜ਼ੀਡੈਂਟ ਸਰ ਸਾਡੀ ਬਹੁਤ ਜ਼ਿਆਦਾ ਮਦਦ ਕਰ ਰਹੇ ਨੇ ਔਰ ਉਹਨਾਂ ਵੱਲੋਂ ਇਹ ਰੈਲੀ ਨਾਲ ਸਾਡੀ ਮਦਦ ਦੇ ਨਾਲ ਕੱਢੀ ਜਾ ਰਹੀ ਹੈ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਜੈ ਸ਼੍ਰੀ ਰਾਮ ਅੱਜ ਨਾਲ ਸਾਡੇ ਤਾਰੀਵਾਲ ਦੇ ਵਿੱਚ ਅਸੀਂ ਸਫਸਤਾ ਅਭਿਆਨ ਚਲਾ ਰਹੇ ਹਾਂ 15ਵਾਂ ਜਿਹੜਾ 15 ਦਿਨ ਚੱਲੇਗਾ 15 ਅਕਤੂਬਰ ਤੋਂ ਲੈ 15 ਸਤੰਬਰ ਤੋਂ ਲੈ ਕੇ 2 ਅਕਤੂਬਰ ਤੱਕ ਸਾਡੇ ਤਾਰੀਵਾਲ ਦੇ ਵਿੱਚ ਇਸ ਵਾਈ ਅਭਿਆਨ ਚੱਲ ਰਿਹਾ ਤਾਂ ਕਿ ਅਸੀਂ ਬੱਚਿਆਂ ਨੂੰ ਸਕੂਲਾਂ ਚ ਕਾਲਜਾਂ 'ਚ ਜਾ ਜਾ ਕੇ ਅਵੇਅਰ ਕਰਦੇ ਪੀ ਆਂ ਵੀ ਆਪਣਾ ਸ਼ਹਿਰ ਆਪਣਾ ਘਰ ਇਲਾਕਾ ਸਾਫ਼ ਸੁਥਰਾ ਰੱਖੀਏ ਤੇ ਇਸੇ ਬਾਬਤ ਅੱਜ ਅਹੀ ਸ਼ਹਿਰ ਦੇ ਵਿੱਚ ਡੋਟੀ ਜੀ ਬੱਚਿਆਂ ਦੇ ਨਾਲ ਰਲ ਕੇ ਇੱਕ ਰੈਲੀ ਕੱਢੀ ਆ ਤਾਂ ਕਿ ਲੋਕਾਂ ਨੂੰ ਜਾਗਰੂਤ ਕੀਤਾ ਜਾਏ ਵੀ ਅਸੀਂ ਆਪਣਾ ਆਲਾ ਦਵਾਲਾ ਤੇ ਸਾਫ ਸੁਥਰਾ ਰੱਖੀਏ ਸਾਰਿਆਂ ਨੂੰ ਇਹੋ ਹੀ ਅਪੀਲ ਕੀਤੀ ਆ ਵੀ ਹਰ ਘਰ ਤੇ ਹਰ ਦੁਕਾਨਦਾਰ ਇੱਕ ਦੋ ਦੋ ਡਸਪਿਨ ਜਰੂਰ ਲਾਏ ਇੱਕ ਗਿੱਲਾ ਤੇ ਇੱਕ ਸੁੱਕਾ ਮੈਂ ਸਾਰਿਆਂ ਦੇ ਅੱਗੇ ਐਜੇ ਨਗਰ ਕੌਂਸਲ ਪ੍ਰਧਾਨ ਸਾਰਿਆਂ ਨੂੰ ਅਪੀਲ ਕਰਨਾ ਵੀ ਤੁਸੀਂ ਸਾਡਾ ਧਾਰੀਵਾਲ ਸ਼ਹਿਰ ਦਾ ਸਾਥ ਦਿਓ ਸਾਰੇ ਪਬਲਿਕ ਰਲ ਕੇ ਅਸੀਂ ਆਪਣਾ ਸ਼ਹਿਰ ਨੂੰ ਸੁੰਦਰ ਤੇ ਵਧੀਆ ਤੇ ਗ੍ਰੀਨ ਬਣਾਈਏ ਪੌਦੇ ਵੀ ਲਗਾਈਏ ਤੇ ਸਾਫ ਸੁਥਰਾ ਰੱਖੀਏ ਦੋ ਦਸਵੀਨ ਆਹ ਦੁਕਾਨਦਾਰ ਤੇ ਹਰ ਘਰ ਵਾਲਾ ਜਰੂਰ ਲਾਵੇ ਇੱਕ ਜਿ ਗਿੱਲਾ ਤੇ ਇੱਕ ਜਿ ਸੁੱਕਾ ਗੁੜਾ ਜਰੂਰ ਪਾਓ